ਜਿਹੜੇ ਕੋਠੀ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਜਵਾਕ ਬਾਹਰ ਭੇਜਣਾ ਤਾਂ ਕਰਕੇ ਕੋਠੀ ਹੈ ਜਿਹੜੀ ਵੇਚਣੀ ਹੈਗੀ। ਰੇਟ ਵੀ ਬਹੁਤ ਘੱਟ ਮਾਲਕ ਨੇ ਕਿਹਾ ਹੈਗਾ। ਗੱਲਬਾਤ ਪੂਰੀ ਆਪਾਂ ਕਰਦੇ ਹਾਂ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰੋ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ, ਕੋਠੀ, ਮਕਾਨ ਦੀ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿਹੜੇ ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ, ਇਹ ਜਿਹੜਾ ਪਿੰਡ ਹੈ ਮੇਨ ਹਾਈਵੇ ਤੇ ਬਣਿਆ ਹੋਇਆ ਹੈਗਾ ਤੇ ਹਾਈਵੇ ਤੋਂ ਥੋੜੀ ਜਿਹੀ ਅੰਦਰ ਹਟਵੀਂ ਆਪਾਂ ਨੂੰ ਕੋਠੀ ਦੇਖਣ ਨੂੰ ਮਿਲੂਗੀ। ਬਾਕੀ ਆਪਾਂ ਚੱਲਦੇ ਹਾਂ ਜੀ, ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਸਾਰਾ ਕੁਝ ਇਹਨਾਂ ਨੇ ਦਿਖਾਇਆਗਾ, ਤੁਸੀਂ ਆਪ ਹੀ ਸਾਰਾ ਕੁਝ ਕਨਫਰਮ ਕਰ ਲਿਓ ਜੀ। ਕੋਠੀ ਦੀ ਵੀਡੀਓ ਵਧੀਆ ਬਣੀ ਹੋਈ ਹੈ। ਬਾਕੀ ਮੇਨ ਗੇਟ ਚੈੱਕ ਕਰ ਲਿਓ ਜੀ, ਗਲੀ ਚੈੱਕ ਕਰ ਲਿਓ ਤੇ ਵੀਡੀਓ 'ਚ ਆਪਾਂ ਕੋਠੀ ਦਾ ਫਰੰਟ ਦਿਖਾ ਰਹੇ ਹਾਂ ਜੀ, ਤੁਸੀਂ ਆਪ ਹੀ ਚੈੱਕ ਕਰੋ ਸਾਰਾ ਕੁਝ। ਤੇ ਮੇਨ ਗੇਟ ਜਿਹੜਾ ਆਪਾਂ ਨੂੰ ਕੋਠੀ ਦਾ ਦੇਖਣ ਨੂੰ ਮਿਲੂਗਾ, ਪੂਰਾ ਵੱਡਾ ਮੇਨ ਗੇਟ ਹੈ ਜੀ। ਕੋਈ ਟਰੈਕਟਰ, ਕੋਈ ਟਰਾਲੀ, ਕੋਈ ਵੀ ਮਸ਼ੀਨਰੀ, ਕੋਈ ਵੀ ਗੱਡੀ ਸਿੱਧੀ ਅੰਦਰ ਆਪਾਂ ਲੈ ਕੇ ਜਾ ਸਕਦੇ ਹਾਂ ਜੀ। ਤੁਸੀਂ ਕਹਿੰਦੇ ਸੀਗੇ ਵੀ ਵਧੀਆ ਗਲੀ ਲੱਗਦੀ ਹੋਵੇ, ਵਧੀਆ ਨਵੀਂ ਕੋਠੀ ਹੋਵੇ ਤੇ ਲੈ ਕੇ ਪਹੁੰਚੋ ਜਾਂ ਘਰ ਹੋਵੇ ਜੀ। ਆਪਾਂ ਵਧੀਆ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਅੱਜ ਵੀਡੀਓ। ਰੇਟ ਬਹੁਤ ਵਧੀਆ ਮਾਲਕ ਨੇ ਲਾ ਕੇ ਭੇਜਿਆ ਜੀ। ਬਾਕੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਜਦੋਂ ਆਪਾਂ ਮੇਨ ਗੇਟ ਚੋਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ ਤੇ ਬਾਥਰੂਮ ਦੇ ਨਾਲ ਹੀ ਪੌੜੀਆਂ ਆਪਾਂ ਨੂੰ ਮਿਲ ਜਾਣਗੀਆਂ ਜੀ। ਪਾਣੀ ਵਾਸਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਤੇ ਆਪਾਂ ਨੂੰ ਇੱਕ ਬਾਹਰਲੀ ਸਾਈਡ ਚੁੱਲ੍ਹਾ ਚੌਂਕਾ ਜਿਹੜਾ ਆਪਣੀ ਕੱਚੀ ਰਸੋਈ ਹੁੰਦੀ ਆ, ਇਹ ਵੀ ਦੇਖਣ ਨੂੰ ਮਿਲ ਜੂਗੀ। ਬਾਕੀ ਆਪਾਂ ਪੂਰੀ ਗੱਲਬਾਤ ਨਾਲ ਦੀ ਨਾਲ ਕਰਦੇ ਚੱਲਾਂਗੇ ਜੀ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਛੇ ਬਿਸਵੇ ਤੋਂ ਉੱਤੇ ਹੀ ਹੈ ਜੀ ਥਾਂ, ਛੇ ਬਿਸਵੇ ਤੋਂ ਥੱਲੇ ਨਹੀਂ ਹੋਣੀ। ਬਾਕੀ ਆਪਾਂ ਜਗ੍ਹਾ ਵਾਫਰ ਲੈ ਕੇ ਪਹੁੰਚੇ ਹਾਂ, ਖੁੱਲ੍ਹਾ ਡੁੱਲਾ ਮਾਹੌਲ ਲੈ ਕੇ ਪਹੁੰਚੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਜੇ ਤੁਹਾਨੂੰ ਇਹ ਆਪਾਂ ਜਿਹੜਾ ਅੱਜ ਕੋਠੀ ਲਾ ਲਓ, ਘਰ ਲਾ ਲਓ ਜੀ, ਕੋਠੀ ਵਾਂਗੂ ਬਣਿਆ ਹੋਇਆ, ਬਾਕੀ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ ਸਾਰਾ ਕੁਝ। ਤੇ ਤੁਹਾਨੂੰ ਪਸੰਦ ਆਵੇ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਠੀਕ ਹੈ ਜੀ, ਜ਼ਰੂਰ ਦੱਬ ਦਿਓ। ਬਾਕੀ ਵੀਡੀਓ ਵਧੀਆ ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਪਹੁੰਚੇ ਹਾਂ ਤੇ ਕੱਲੀ ਕੱਲੀ ਗੱਲਬਾਤ ਆਪਾਂ ਕਰਦੇ ਚੱਲਦੇ ਹਾਂ ਜੀ। ਆਪਾਂ ਨੂੰ ਟੋਟਲ ਦੋ ਬੈੱਡਰੂਮਸ ਦੇਖਣ ਨੂੰ ਮਿਲ ਜਾਣਗੇ। ਸਾਹਮਣੇ ਫਰੰਟ ਦੇ ਵਿੱਚ ਦੋ ਬੈੱਡਰੂਮ ਵਧੀਆ ਬਣੇ ਹੋਏ ਨੇ ਤੇ ਬਾਹਰਲੀ ਸਾਈਡ ਇੱਕ ਲੋਬੀ ਤੁਸੀਂ ਚੈੱਕ ਕਰ ਹੀ ਲਈ ਸੀਗੀ ਤੇ ਜਗ੍ਹਾ ਬਾਹਰੋਂ ਤੁਸੀਂ ਦੇਖ ਲਈ ਸੀਗੀ ਜੀ। ਵਧੀਆ ਆਪਾਂ ਨੂੰ ਜਗ੍ਹਾ ਦੇਖਣ ਨੂੰ ਮਿਲੂਗੀ। ਵਧੀਆ ਆਪਾਂ ਅੱਜ ਲੈ ਕੇ ਪਹੁੰਚੇ ਘਰ। ਬਾਕੀ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਕੱਲੀ ਕੱਲੀ ਗੱਲਬਾਤ ਆਪਾਂ ਕਰਦੇ ਚੱਲਦੇ ਹਾਂ ਜੀ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਪਸੰਦ ਆ ਰਹੀ ਹੈ ਤਾਂ ਜ਼ਰੂਰ ਅੱਗੇ ਸ਼ੇਅਰ ਵੀ ਕਰ ਦਿਓ ਜੀ।
ਬਾਕੀ ਕਮਰੇ ਜਿਹੜੇ ਬਣੇ ਹੋਏ ਨੇ ਤੁਸੀਂ ਚੈੱਕ ਕਰੋ, ਵਧੀਆ ਪਲਸਤਰ ਪਲੂਸਤਰ ਇਹਨਾਂ ਨੇ ਸਾਰਾ ਕੁਝ ਕਰਵਾ ਰੱਖਿਆ। ਥੱਲੇ ਆਪਾਂ ਨੂੰ ਵਧੀਆ ਫਰਸ਼ ਦੇਖਣ ਨੂੰ ਮਿਲ ਜੂਗਾ ਜੀ। ਲਾਈਟਿੰਗ ਦਾ ਕੰਮ ਸਾਰਾ ਮਾਲਕ ਨੇ ਕਰਵਾਇਆ ਹੋਇਆ, ਕੱਲੀਆਂ ਕੱਲੀਆਂ ਸਵਿੱਚਾਂ, ਬੋਰਡ, ਜੋ ਕੁਝ ਵੀ ਹੁੰਦਾ ਸੀ ਤੁਹਾਡੇ ਸਾਹਮਣੇ ਹੈ, ਵਧੀਆ ਕੰਮ ਹੈ ਜੀ। ਮਾਲਕ ਕਹਿੰਦੇ ਨੇ ਵੀ ਮੁੰਡਾ ਬਾਹਰ ਭੇਜਣਾ ਗਾ, ਬਸ ਤਾਂ ਹੀ ਇਹਨਾਂ ਨੇ ਆਪਦਾ ਜਿਹੜਾ ਇਹ ਘਰ ਹੈ ਸੇਲ ਕਰਨਾ ਗਾ, ਹੋਰ ਕੋਈ ਦਿੱਕਤ ਨਹੀਂ ਹੈਗੀ। ਜਗ੍ਹਾ ਵਾਧੂ ਹੈ ਜੀ, ਘਰ ਵਧੀਆ ਬਣਿਆ ਹੋਇਆ, ਬਸ ਵੇਚਣ ਦਾ ਕਾਰਨ ਉਹੀ ਹੈ ਜੀ। ਬਾਕੀ ਰਸੋਈ ਤੁਸੀਂ ਦੇਖੋ, ਵਧੀਆ ਖੁੱਲੀ ਡੁੱਲੀ ਆਪਾਂ ਨੂੰ ਰਸੋਈ ਵੀ ਦੇਖਣ ਨੂੰ ਮਿਲ ਜਾਊਗੀ। ਬਾਹਰ ਆਪਾਂ ਪਹੁੰਚ ਗਏ ਸੀ ਤੇ ਗੱਡੀਆਂ ਤਾਂ ਚਾਹੇ ਕਿੰਨੀ ਮਰਜ਼ੀਆਂ ਲਾ ਲਓ ਜੀ, ਘੱਟੋ ਘੱਟ ਚਾਰ ਪੰਜ ਗੱਡੀਆਂ ਆਰਾਮ ਨਾਲ ਲੱਗ ਜਾਣਗੀਆਂ। ਤੇ ਇੱਕ ਬਾਹਰਲੀ ਸਾਈਡ ਵੀ ਆਪਾਂ ਨੂੰ ਬੈਠਕ ਵਾਂਗੂ ਬੈਠਕ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਉੱਪਰ ਜਿਹੜੀ ਛੱਤ ਲੱਗੀ ਹੋਈ ਆ ਉਹ ਤਾਂ ਸਲੇਟਾਂ ਲਈ ਲੱਗੀ ਹੋਈ ਆ, ਬਾਕੀ ਤੁਸੀਂ ਵੀਡੀਓ 'ਚ ਆਪ ਹੀ ਚੈੱਕ ਕਰੋ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਜਿਹੜਾ ਖਾਸ ਮਾਲਕ ਦਾ ਪਿੰਡ ਸੀ ਇਹਨਾਂ ਦਾ ਅਮਰਗੜ੍ਹ ਏਰੀਆ ਸੀ, ਅਮਰਗੜ੍ਹ ਖਾਸ ਪਿੰਡ ਹੈ ਤੇ ਜ਼ਿਲ੍ਹਾ ਮਲੇਰਕੋਟਲਾ ਸੀ। ਜ਼ਿਲ੍ਹਾ ਮਲੇਰਕੋਟਲਾ ਪਿੰਡ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ। ਸਾਰੀ ਆਪਾਂ ਗੱਲਬਾਤ ਕਰਦੇ ਚੱਲਦੇ ਹਾਂ ਜੀ। ਨਾਭੇ ਤੋਂ ਜਿਹੜਾ ਮਲੇਰਕੋਟਲੇ ਨੂੰ ਰੋਡ ਜਾਂਦਾ ਗਾ, ਉਸ ਰੋਡ ਤੇ ਆਪਾਂ ਨੂੰ ਇਹ ਪਿੰਡ ਮਿਲੂਗਾ ਜੀ, ਜਿਹੜਾ ਤੁਹਾਨੂੰ ਮੈਂ ਦੱਸਿਆ ਅਮਰਗੜ੍ਹ। ਤੇ ਜੇ ਆਪਾਂ ਬਾਹਰੋਂ ਸਾਈਜ਼ ਦੀ ਗੱਲ ਕਰੀਏ, ਜਿਹੜਾ ਫਰੰਟ ਹੈਗਾ ਸੀ ਉਹ ਇਹਨਾਂ ਨੇ ਤਰਵੰਜਾ ਫੁੱਟ ਦੱਸਿਆ ਗਾ, ਤਰਵੰਜਾ ਫੁੱਟ ਫਰੰਟ ਘਰ ਦਾ ਹੈਗਾ ਗਾ। ਬਾਕੀ ਵਧੀਆ ਗਲੀ ਹੈ, ਕੋਈ ਵੀ ਮਸ਼ੀਨਰੀ ਆਪਾਂ ਲਿਆ ਸਕਦੇ ਹਾਂ, ਆਰਾਮ ਨਾਲ ਸਿੱਧੀ ਅੰਦਰ ਆਊਗੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ, ਘਰ ਕਿਵੇਂ ਦਾ ਲੱਗਿਆ ਸੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗਿਆ ਘਰ, ਪਸੰਦ ਆਇਆ ਸੀ ਤਾਂ ਜਰੂਰ ਕਮੈਂਟ ਕਰ ਦਿਓ ਜੀ, ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਏ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ। ਜਿਹੜਾ ਉਹ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਤੁਸੀਂ ਦੇਖ ਲਓਗੇ ਜੀ। ਤੇ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਘਰ ਵੀ ਆਪਾਂ ਲੈ ਕੇ ਪਹੁੰਚਦੇ ਹਾਂ, ਕੋਠੀਆਂ ਵੀ ਆਪਾਂ ਲੈ ਕੇ ਆਉਂਦੇ ਹਾਂ ਜੀ, ਮਕਾਨ ਵੀ ਆਪਾਂ ਲੈ ਕੇ ਆਉਂਦੇ ਹਾਂ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸਦਾ ਰਹਿੰਦਾ ਜੀ ਡੇਲੀ। ਤੇ ਤੁਹਾਨੂੰ ਤੁਹਾਡੇ ਏਰੀਆ ਚੋਂ ਜੇ ਘਰ ਹਾਲੇ ਤੱਕ ਨਹੀਂ ਮਿਲ ਰਿਹਾ ਸੀ ਤੇ ਤੁਸੀਂ ਸਸਤਾ ਘਰ ਲੱਭ ਰਹੇ ਹੋ ਤਾਂ ਥੱਲੇ ਇੱਕ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਪਾ ਦਿਓ ਵੀ ਤੁਹਾਨੂੰ ਕਿਹੜੇ ਏਰੀਆ ਚੋਂ ਕਿੰਨੇ ਕੁ ਰੇਟ ਤੱਕ ਕਿੱਥੇ ਘਰ ਕੋਠੀ ਮਕਾਨ ਚਾਹੀਦਾ, ਤੇ ਆਪਾਂ ਤੁਹਾਡੇ ਕਮੈਂਟ ਨੂੰ ਦੇਖ ਕੇ ਵੀਡੀਓ ਅਗਲੀ ਲੈ ਕੇ ਪਹੁੰਚਾਂਗੇ। ਜਿੰਨੇ ਕੁ ਰੇਟ 'ਚ ਤੁਸੀਂ ਆਖੋਗੇ ਉਹੀ ਜਿਹਾ ਘਰ ਆਪਾਂ ਲੈ ਕੇ ਪਹੁੰਚਾਂਗੇ ਜੀ। ਹਰ ਰੋਜ਼ ਆਪਾਂ ਨਵੀਂ ਵੀਡੀਓ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਜੀ, ਆਪਣੇ ਕੋਲੇ ਇੱਕ ਵੀਡੀਓ ਭੇਜ ਦਿਓ। ਜੇ ਤੁਹਾਡੇ ਕੋਲੇ ਆ ਤਾਂ ਤੁਸੀਂ ਵੀਡੀਓ ਬਣਾ ਕੇ ਭੇਜ ਦਿਓ, ਠੀਕ ਹੈ ਜੀ। ਪੂਰੀ ਜਾਣਕਾਰੀ ਭੇਜ ਦਿਓ ਆਪਣੇ ਵੱਟਸਅੱਪ ਨੰਬਰ ਤੇ। ਨਾ ਤਾਂ ਆਪਾਂ ਨੂੰ ਕੁਝ ਪੁੱਛਣ ਦੀ ਲੋੜ ਹੈ, ਨਾ ਕੋਈ ਆਪਾਂ ਨੂੰ ਫੋਨ ਕਰਨ ਦੀ ਲੋੜ ਹੈ ਜੀ ਵੀ ਅਸੀਂ ਐਡ ਕਰਵਾਉਣੀ ਹੈ, ਤੁਸੀਂ ਕਰੋਗੇ ਜਾਂ ਨਾ। ਆਪਣਾ ਸਾਰਾ ਕੰਮ ਫਰੀ 'ਚ ਹੈ, ਬਸ ਵੀਡੀਓ ਬਣਾ ਕੇ ਭੇਜ ਦਿਆ ਕਰੋ। ਜੇ ਕਿਸੇ ਨੇ ਮਤਲਬ ਕਿ ਤੁਹਾਡੇ ਰਿਸ਼ਤੇਦਾਰਾਂ ਨੇ ਸੇਲ ਕਰਨੀ ਹੈ, ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਤਾਂ ਤੁਸੀਂ ਬਣਾ ਲਿਓ ਜੀ। ਜੇ ਉਹਨਾਂ ਨੇ ਆਪ ਨੇ ਭੇਜਣੀ ਹੈ ਤਾਂ ਆਪਣਾ ਵੱਟਸਅੱਪ ਨੰਬਰ ਜਿਹੜਾ ਹੈਗਾ ਸੀ ਉਹਨਾਂ ਨੂੰ ਦੇ ਦਿਓ ਤੇ ਕਹਿ ਦਿਓ ਪੂਰੀ ਵਧੀਆ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ, ਆਪਾਂ ਐਡ ਲਗਾ ਦਾਂਗੇ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ, ਜਿਵੇਂ ਕੋਈ ਜਾਣਕਾਰੀ 'ਚ ਕਮੀ ਪੇਸ਼ੀ ਰਹਿੰਦੀ ਹੋਈ, ਵੀਡੀਓ 'ਚ ਕੋਈ ਕਮੀ ਪੇਸ਼ੀ ਰਹਿੰਦੀ ਹੋਈ, ਮੈਂ ਆਪ ਫੋਨ ਕਰ ਲਵਾਂਗਾ ਜੀ। ਬਾਕੀ ਤੁਸੀਂ ਪਹੁੰਚੇ ਹੋ, ਸਾਰੀ ਵੀਡੀਓ ਦੇਖੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਹਰ ਰੋਜ਼ ਵੀਡੀਓ ਦੇਖਣ ਵਾਸਤੇ ਆਉਂਦੇ ਹੋ ਜੀ, ਟਾਈਮ ਕੱਢ ਕੇ ਕਮੈਂਟ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ ਤੇ ਤੁਸੀਂ ਬਹੁਤ ਸਪੋਰਟ ਕਰਦੇ ਹੋ ਚੈਨਲ ਨੂੰ, ਆਪਣੀ ਹਰ ਵੀਡੀਓ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਸ ਇਸੇ ਤਰ੍ਹਾਂ ਆਪਦੀ ਸਪੋਰਟ ਰੱਖਿਓ ਜੀ ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਤੁਹਾਡੇ ਵਾਸਤੇ ਘਰ ਕੋਠੀ ਮਕਾਨ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਹਲੇ ਚੈੱਕ ਕਰ ਲਓ, ਜੇ Subscribe ਨਹੀਂ ਕੀਤਾ ਕਰ ਦਿਓ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਦੱਸੋ ਮੈਨੂੰ ਅਗਲੀ ਵੀਡੀਓ ਵਾਸਤੇ। ਤੇ ਜਲਦੀ ਆਪਾਂ ਮਿਲਦੇ ਹਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।